ਇਸ ਦਿਨ ਆਪਣੇ ਰਿਸ਼ਤੇਦਾਰ ਕੋਲ ਗਏ ਸੀ ਸ਼ਾਮ ਨੂੰ ਕਿ ਗੇਟ ਜਿਹਾ ਬੰਦ ਸੀ ਤੇ ਲਾਈਟ ਸਾਡੀ ਬੰਦ ਸੀ ਲੋਬੀ ਵਾਲੀ। ਉਸ ਤੋਂ ਬਾਅਦ ਆਪ ਦੇਖਿਆ ਗੇਟ ਖੁੱਲਦਾ ਨਹੀਂ, ਅੱਗੇ ਸਕੂਟਰ ਲਗਾ ਕੇ ਲੋਕ ਆਪਣੀ ਬੁਟੀਕ ਹੀ ਆਪਣੀ ਉੱਪਰ, ਉਧਰ ਐਂਟਰ ਕੀਤਾ ਉਹਨਾਂ ਨੇ। ਦਰਵਾਜ਼ਾ ਤੋੜ ਕੇ ਫਿਰ ਦੂਸਰਾ ਦਰਵਾਜ਼ਾ ਤੋੜਿਆ, ਫਿਰ ਲੋਬੀ ਵਾਲਾ ਦਰਵਾਜ਼ਾ ਫਿਰ ਸਟੋਰ ਵਿੱਚ ਅਲਮਾਰੀ ਤੋੜ ਕੇ ਤੇ ਥੋੜ੍ਹੇ ਗਹਿਣੇ ਸੀ ਤੇ ਕੈਸ਼ ਸੀ ਤੇ ਉਹ।
ਗੁਰਦਾਸਪੁਰ ਸ਼ਹਿਰ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਤਾਜ਼ਾ ਮਾਮਲਾ ਮਹੱਲਾ ਪ੍ਰੇਮਨਗਰ ਦਾ ਹੈ, ਜਿੱਥੇ ਇੱਕ ਘਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਵੇਲੇ ਚੋਰਾਂ ਨੇ ਘਰ ਨੂੰ ਨਿਸ਼ਾਨਾ ਬਣਾਇਆ, ਉਸ ਵੇਲੇ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਪਰਿਵਾਰ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਗਿਆ ਹੋਇਆ ਸੀ। ਜਦੋਂ ਉਹ ਘਰ ਪਰਤੇ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ। ਘਰ ਦੇ ਵਿੱਚ ਸਟੋਰ ਰੂਮ ਦਾ ਦਰਵਾਜ਼ਾ ਟੁੱਟਾ ਹੋਇਆ ਸੀਗਾ ਔਰ ਉਸ ਰੂਮ ਦੇ ਵਿੱਚ ਰੱਖੀ ਅਲਮੀਰਾ, ਉਸ ਦਾ ਲੌਕ ਟੁੱਟਾ ਹੋਇਆ ਸੀ ਤੇ 2.5 ਤੋਲੇ ਸੋਨਾ ਨਾਲ ਦੇ ਨਾਲ 45,000 ਦੇ ਕਰੀਬ ਨਗਦੀ ਲੈ ਕੇ ਇਹ ਚੋਰ ਫਰਾਰ ਹੋ ਗਏ ਨੇ। ਤਸਵੀਰਾਂ ਉਸ ਘਰ ਦੀਆਂ ਦਿਖਾ ਰਹੇ ਹਾਂ ਜਿਸ ਘਰ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈ। ਸੀਸੀਟੀਵੀ ਕੈਮਰੇ ਵੀ ਤੋੜੇ ਗਏ ਨੇ ਚੋਰਾਂ ਵੱਲੋਂ ਔਰ ਫਿਰ ਪਰਿਵਾਰ ਦੇ ਦੱਸਣ ਮੁਤਾਬਕ ਉਹਨਾਂ ਦੀ ਪਹਿਲੀ ਮੰਜ਼ਿਲ ਤੇ ਬੁਟੀਕ ਹੈ, ਜਿਸ ਰਾਹੀਂ ਇਹ ਚੋਰ ਘਰ ਦੇ ਵਿੱਚ ਦਾਖਲ ਹੋਏ ਨੇ ਔਰ ਸਿੱਧਾ ਇਹ ਚੋਰ ਸਟੋਰ ਰੂਮ ਦੇ ਵਿੱਚ ਦਾਖਲ ਹੁੰਦੇ ਨੇ ਔਰ ਜਿੱਥੇ ਅਲਮੀਰਾ ਰੱਖੀ ਹੋਈ ਸੀ ਔਰ ਉਸ ਅਲਮਾਰੀ ਨੂੰ ਤੋੜ ਕੇ ਉਸ ਵਿੱਚੋਂ ਗਹਿਣੇ ਤੇ ਨਕਦੀ ਲੈ ਕੇ ਇਹ ਚੋਰ ਚਲੇ ਜਾਂਦੇ ਨੇ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਕੀ ਕੁਝ ਕਹਿ ਰਿਹਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰ, ਮੇਰਾ ਨਾਮ ਕਮਲਜੀਤ ਸਿੰਘ ਹੈ, ਮੈਂ ਪ੍ਰੇਮਨਾਥ ਦਾ ਰਹਿਣ ਵਾਲਾ ਹਾਂ। ਅਸੀਂ ਇਸ ਦਿਨ ਆਪਣੇ ਰਿਸ਼ਤੇਦਾਰ ਕੋਲ ਗਏ ਸੀ ਸ਼ਾਮ ਨੂੰ, ਦੂਸਰੇ ਦਿਨ ਆਏ ਤੇ ਅਸੀਂ ਦੇਖਿਆ ਆ ਕੇ ਕਿ ਗੇਟ ਜਿਹਾ ਬੰਦ ਸੀ ਤੇ ਲਾਈਟ ਸਾਡੀ ਬੰਦ ਸੀ ਲੋਬੀ ਵਾਲੀ। ਉਸ ਤੋਂ ਬਾਅਦ ਆਪ ਦੇਖਿਆ ਗੇਟ ਖੁੱਲਦਾ ਨਹੀਂ, ਅੱਗੇ ਸਕੂਟਰ ਲਗਾ ਕੇ ਲੋਕ ਕੀਤਾ ਹੋਇਆ ਸੀ। ਫਿਰ ਆਪਾਂ ਪਿੱਛੋਂ ਦੀ ਆਏ ਤੇ ਉੱਪਰ ਦੇਖਿਆ ਤੇ ਦੁਕਾਨਾਂ ਤੋੜ ਕੇ ਤੇ ਅੰਦਰ ਚੋਰ ਘੁਸੇ ਹੋਏ ਸੀ। ਉਹਨਾਂ ਅੰਦਰ।
ਦੁਕਾਨਾਂ ਕਿਹੜੀਆਂ ਤੁਹਾਡੀਆਂ ਉੱਪਰ?
ਆਪਣੀ ਬੁਟੀਕ ਹੀ ਆਪਣੀ ਉੱਪਰ, ਉਧਰ ਐਂਟਰ ਕੀਤਾ ਉਹਨਾਂ ਨੇ। ਦਰਵਾਜ਼ਾ ਤੋੜ ਕੇ ਫਿਰ ਦੂਸਰਾ ਦਰਵਾਜ਼ਾ ਤੋੜਿਆ, ਫਿਰ ਲੋਬੀ ਵਾਲਾ ਦਰਵਾਜ਼ਾ ਤੋੜ ਕੇ ਥੱਲੇ ਆਏ। ਥੱਲੇ ਆ ਕੇ ਫਿਰ ਇੱਕ ਦਰਵਾਜ਼ਾ ਤੋੜ ਕੇ ਤੇ ਸਟੋਰ ਵਿੱਚ ਘੁਸ ਗਏ ਤੇ ਸਟੋਰ ਵਿੱਚ ਅਲਮਾਰੀ ਤੋੜ ਕੇ ਤੇ ਥੋੜ੍ਹੇ ਗਹਿਣੇ ਸੀ ਤੇ ਕੈਸ਼ ਸੀ ਤੇ ਉਹ ਲੈ ਕੇ ਚਲੇ ਗਏ।
ਸਟੋਰ ਨੂੰ ਲੌਕ ਲੱਗਿਆ ਜੀ?
ਹਾਂਜੀ।
ਕੱਲਾ ਸਟੋਰ ਦਾ ਹੀ ਲੌਕ ਤੋੜਿਆ ਜੀ?
ਹਾਂ, ਲੋਕ ਸਟੋਰ ਤੋੜ ਨਹੀਂ ਜੀ, ਹੋਰ ਕੋਈ ਨਹੀਂ ਤੋੜਿਆ ਜੀ।
ਹੋਰ ਕੋਈ ਕਮਰੇ ਚ ਨਹੀਂ ਤੋੜਿਆ? ਕੀ ਕੀ ਨੁਕਸਾਨ ਹੈ?
ਨੁਕਸਾਨ ਗਹਿਣੇ ਸੀ ਤੇ ਕੈਸ਼ ਸੀ।
ਕਿੰਨਾ ਨੁਕਸਾਨ ਗਹਿਣੇ ਔਰ ਕਿੰਨਾ ਗਏ?
ਕੋਈ 45,000 ਰੁਪਇਆ ਕੈਸ਼ ਸੀ ਤੇ ਗਹਿਣੇ ਸੀ 2-2.5 ਤੋਲੇ ਦੇ ਗਹਿਣੇ ਸੀ। ਹਾਂਜੀ।
ਤੇ
ਤੇ ਉਸ ਹਾਂਜੀ, ਤੇ ਉਸ ਤੋਂ ਬਾਅਦ ਫਿਰ ਅਸੀਂ ਫੋਨ ਕੀਤਾ ਪੁਲਿਸ ਨੂੰ, ਪੁਲਿਸ ਵੀ ਆਈ ਰਾਤ, ਉਹਨਾਂ ਨੇ ਕੋਈ ਕਾਰਵਾਈ, ਫੋਟੋ ਫੋਟੋ ਲੈ ਲਈ, ਪਰ ਉਸ ਤੋਂ ਬਾਅਦ ਉਹਨਾਂ ਕੋਈ ਮਤਲਬ ਕੋਈ ਕਾਰਵਾਈ ਕੀਤੀ ਨਹੀਂ, ਨਾ ਕੁਝ ਪਤਾ ਚੱਲਿਆ ਅਜੇ ਤੱਕ।
ਦੇਖਿਆ ਕੈਮਰੇ ਵੀ ਲੱਗੇ ਆ ਤੇ ਰਿਕਾਰਡਿੰਗ ਨਹੀਂ ਹੋਈ ਕੋਈ?
ਹਾਂਜੀ, ਤੇ ਕਹਿ ਰਿਕਾਰਡਿੰਗ, ਉਹ DVR ਲੈ ਕੇ ਕੱਢ ਕੇ, ਕੈਮਰੇ ਤੋੜ ਗਏ, ਉਹ DVR ਕੱਢ ਕੇ ਲੈ ਗਏ ਜੀ।
ਕੈਮਰੇ ਵੀ ਤੋੜੇ ਗਏ?
ਹਾਂਜੀ।
ਕੀ ਲੱਗਦਾ ਕਿੱਧਰੋਂ ਆਏ ਆ ਔਰ ਕਿੱਦਾਂ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਸਰ ਲੱਗਦਾ ਤੇ ਹੈ ਕਿ ਗੇਟ ਤਾਂ ਆਪਣਾ ਬੰਦ ਸੀ ਤੇ ਉੱਪਰੋਂ ਹੀ ਆਏ ਆ, ਜਾਂ ਤੇ ਪੌੜੀ ਚੜ੍ਹ ਕੇ ਆ ਗਿਆ ਤੇ ਜਾਂ ਕੋਈ ਦੀਵਾਰ ਟੱਪ ਕੇ ਆਏ।
ਦੀਵਾਰ ਟੱਪ ਕੇ?
ਹਾਂਜੀ, ਆਏ ਆਏ ਪਿੱਛੋਂ ਦੀ ਹੈ ਜੀ।
ਪਿੱਛੇ ਕੀ ਕੀ ਪੈਂਦਾ? ਘਰ ਪੈਂਦੇ ਆ ਕੋਲ?
ਪਿੱਛੇ, ਹਾਂ, ਪਿੱਛੇ ਮਹੱਲਾ ਪੈਂਦਾ ਹੈ ਆਪਣਾ ਤੇ ਇੱਧਰ ਇੱਕ ਖਾਲੀ ਜਗ੍ਹਾ ਵੀ ਹੈ, ਇੱਕ ਬਾਬੇ ਜਗ੍ਹਾ ਵੀ ਹੈ ਤੇ ਇਸ ਤਰ੍ਹਾਂ ਦੀ ਮਤਲਬ ਸਾਰੀ ਜਗ੍ਹਾ ਖਾਲੀ ਹੈ, ਉੱਧਰੋਂ ਟੱਪ ਕੇ ਵੀ ਆ ਸਕਦੇ।
ਕੰਪਲੇਂਟ ਕੀਤੀ ਹੈ ਪੁਲਿਸ ਨੂੰ?
ਕੰਪਲੇਂਟ ਕੀਤੀ ਹੋਈ ਹੈ, ਪਰ ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਦੱਸਿਆ ਨਹੀਂ ਕੁਛ ਵੀ।
ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਨਜ਼ਰ ਆ ਰਿਹਾ ਹੈ ਪੈਚ। ਜਿਸ ਤਰ੍ਹਾਂ ਨਾਲ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਉਸ ਤੋਂ ਜਾਪਦਾ ਹੈ ਕਿ ਚੋਰ ਘਰ ਦੇ ਇੱਕ ਇੱਕ ਕੋਨੇ ਤੋਂ ਵਾਕਿਫ ਸੀ। ਇਸ ਲਈ ਘਰ ਦੇ ਕਿਸੇ ਵੀ ਦਰਵਾਜ਼ੇ ਨੂੰ ਨਹੀਂ ਤੋੜਿਆ ਗਿਆ, ਸਿਰਫ ਉਸ ਸਟੋਰ ਰੂਮ ਨੂੰ ਤੋੜਿਆ ਗਿਆ ਜਿਸ ਸਟੋਰ ਰੂਮ ਦੇ ਵਿੱਚ ਅਲਮਾਰੀ ਰੱਖੀ ਸੀ ਔਰ ਉਸ ਦੇ ਵਿੱਚ ਕੀਮਤੀ ਗਹਿਣੇ, ਨਾਲ ਦੇ ਨਾਲ ਘਰ ਦਾ ਜੋ ਕੈਸ਼ ਹੈ ਉਹ ਰੱਖਿਆ ਹੋਇਆ ਸੀ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ, amritsar Kesari.